ਮਾਸਟਰ ਗੁਰਪਾਲ ਗੁਰੂ ਘਰੇ ਹੋ ਕੇ ਦਵਾ ਦਵਾ ਕੇ ਥੱਕ ਗਿਆ ਸੀ, ਪਰ ਕੁਝ ਕੁ ਸੁਚੇਤ ਲੋਕਾਂ ਨੇ ਆਪਣੀ ਨੈਤਿਕ ਜ਼ਿੰਮੇਵਾਰੀ ਸਮਝ ਕੇ ਅਧਾਰ ਕਾਰਡ ਵੋਟਰ ਕਾਰਡ ਨਾਲ ਲਿੰਕ ਕਰਵਾ ਲਏ ਸਨ। ਅਖੀਰ ਵੋਟਰ ਸੂਚੀ ਚੁੱਕ ਮਾਸਟਰ ਪਿੰਡ ਵੜ ਗਿਆ। ਕਈ ਵੋਟਾਂ ਆਨਲਾਈਨ ਬਣੀਆਂ ਹੋਣ ਕਾਰਨ ਉਹਨੂੰ ਕੁਝ ਪਤਾ ਨਾ ਲੱਗਦਾ ਤਾਂ ਉਹ ਫਲ੍ਹੇ ਵਿੱਚ ਤਾਸ਼ ਕੁੱਟਦੇ ਲੋਕਾਂ ਨੂੰ ਪੁੱਛ ਲੈਂਦਾ। ਅਵੱਲੇ ਜਿਹੇ ਨਾਵਾਂ ਦੀ ਪੜਤਾਲ ਕਿਹੜਾ ਸੌਖੀ ਸੀ। ਮਾਨਸੀ, ਆਂਚਲ, ਪੂਜਾ, ਇਹ ਮਹਾਜਨੀ ਨਾਂ ਉਹਨੂੰ ਮਹਾਜਨਾਂ ਦੇ ਮੁਹੱਲੇ ਵਿੱਚ ਵੀ ਨਾ ਥਿਆਏ। ਸਮਾਂ ਨੇੜੇ ਆਉਂਦਾ ਵੇਖ ਉਹ ਕੱਲੇ-ਕੱਲੇ ਘਰ ਜਾ ਕੇ ਜਾਣਕਾਰੀ ਪ੍ਰਾਪਤ ਕਰਨ ਲੱਗਾ। ਪੁਰਾਣੀ ਦਿੱਖ ਵਾਲਾ ਇੱਕ ਹਵੇਲੀ ਜਿੱਡਾ ਘਰ ਵੇਖ ਕੇ ਮਾਸਟਰ ਨੇ ਬੂਹਾ ਖੜਕਾਇਆ ਤਾਂ ਅੰਦਰੋਂ ਬੂਹਾ ਇੱਕ ਬੱਚੇ ਨੇ ਖੋਲ੍ਹਿਆ। ਬੇਟਾ, ਇੰਦਰ ਸਿੰਘ ਦਾ ਘਰ ਇਹੀ ਆ? ਜੀ, ਮੁਝੇ ਮਾਲੂਮ ਨਹੀਂ ਹੈ। ਅੱਬਾ ਜਾਨ, ਜ਼ਰਾ ਬਾਹਰ ਤੋ ਆਈਏ, ਕੋਈ ਆਇਆ ਹੈ। ਅੰਦਰੋਂ ਇੱਕ ਤਹਿਮਦ ਤੇ ਲੁੰਗੀ ਵਾਲਾ ਹੱਟਾ-ਕੱਟਾ ਖਾਨ ਬਾਹਰ ਆਇਆ। ਹਾਂਜੀ ਭਾਈਜਾਨ, ਕਿਆ ਕਾਮ ਹੈ? ਜੀ, ਇੰਦਰ ਸਿੰਘ ਦਾ ਘਰ ਇਹੀ ਆ? हाँ जी, घर तो उनका ही है, मगर वो तो अमरीका में रहते हैं। कोई काम था तो मुझे बता दो। पहले भी कोई आजू बाजू में कोई उनका काम पड़ता है तो वह मैं ही करता हूँ। ਨਹੀਂ ਜੀ, ਮੈਂ ਉਹਨਾਂ ਦਾ ਅਧਾਰ ਕਾਰਡ ਵੋਟਰ ਕਾਰਡ ਨਾਲ ਲਿੰਕ ਕਰਨਾ ਸੀ। ਉਹ ਤਾਂ ਜੀ ਉਹਨਾਂ ਕੋਲ ਹੋਣਗੇ, ਅਸੀਂ ਤਾਂ ਪਰਦੇਸੀ ਆਦਮੀ ਆ, ਪਰ ਸਾਡੇ ਅਧਾਰ ਕਾਰਡ ਹੈਗੇ ਆ, ਸਾਡੀਆਂ ਵੋਟਾਂ ਬਣਾ ਦਿਓ। ਪਹਿਲਾਂ ਕਿੱਥੇ ਰਹਿੰਦੇ ਸੀ, ਉੱਥੇ ਨਹੀਂ ਬਣੀਆਂ? ਹਾਂਜੀ, ਯੂਪੀ ਦੀਆਂ ਬਣੀਆਂ, ਪਰ ਹੁਣ ਕਾਰੋਬਾਰ ਪੰਜਾਬ ਵਿੱਚ ਕਰਨਾ ਤਾਂ ਪੰਜਾਬ ਦੀਆਂ ਬਣਾ ਲੈਂਦੇ ਆ। ਨਹੀਂ ਜੀ, ਹੁਣ ਸਾਰਾ ਕੁਝ ਆਨਲਾਈਨ ਹੈ, ਇੰਜ ਨਹੀਂ ਬਣ ਸਕਦੀਆਂ। ਇੰਨਾ ਆਖ ਮਾਸਟਰ ਫਤਿਹ ਬੁਲਾ ਤੁਰਦਾ ਬਣਿਆ। ਅਗਲੇ ਦੋ ਘਰਾਂ ਨੂੰ ਜਿੰਦਰੇ ਵੱਜੇ ਸਨ। ਤੀਜੇ ਘਰ ਦੀ ਜਾ ਅਰਲ ਖੜਕਾਈ ਤਾਂ ਅੰਦਰੋਂ ਇੱਕ ਅਧਖੜ ਔਰਤ ਨੇ ਬੂਹਾ ਖੋਲ੍ਹਿਆ। ਹਾਂ ਵੀਰ ਜੀ, ਦੱਸੋ। ਜੀ, ਮੈਂ ਬੀ ਐਲ ਓ ਗੁਰਪਾਲ ਸਿੰਘ, ਤੁਹਾਡੇ ਵੋਟਰ ਕਾਰਡ ਅਧਾਰ ਕਾਰਡ ਨਾਲ ਜੋੜਨੇ ਸਨ। ਆ ਜਾਓ ਵੀਰ ਜੀ ਅੰਦਰ, ਇੱਥੇ ਬੇਬੇ ਜੀ ਕੋਲ ਬੈਠ ਜਾਓ, ਮੈਂ ਅਧਾਰ ਕਾਰਡ ਲੈ ਕੇ ਆਉਂਦੀ ਹਾਂ। ਅੱਸੀ ਕੁ ਸਾਲ ਦੀ ਇੱਕ ਬੜੀ ਨਰੋਈ ਔਰਤ ਮੰਜੇ ਨਾਲ ਮੰਜਾ ਹੋਈ ਪਈ ਸੀ। ਹਾਲੇ ਮੈਂ ਮਾਤਾ ਨੂੰ ਫਤਿਹ ਬੁਲਾ ਕੇ ਬੈਠਾ ਹੀ ਸੀ ਕਿ ਸਬਾਤ ਚੋਂ ਔਰਤ ਅਧਾਰ ਕਾਰਡ ਲੈ ਆਈ। ਭੈਣ ਜੀ, ਪਹਿਲਾਂ ਪ੍ਰਦੁਮਨ ਕੌਰ ਦਾ ਕਾਰਡ ਦਿਓ ਜੀ। ਲਓ ਵੀਰ ਜੀ, ਸਾਰੇ ਹੀ ਦੇਖ ਲਓ। ਠੀਕ ਹੈ ਜੀ, ਲਿਆਓ। ਆ ਮੇਹਰ ਸਿੰਘ ਤੁਹਾਡੇ ਪਤੀ ਹੀ ਆ? ਨਹੀਂ ਜੀ, ਇਹ ਤਾਂ ਮੇਰੇ ਜੇਠ ਸਨ, ਇਹਨਾਂ ਦੀ ਤਾਂ ਮੌਤ ਹੋ ਗਈ। ਮੇਰਾ ਘਰ ਵਾਲਾ ਮੁਕੰਦ ਤਾਂ ਇਟਲੀ ਆ ਤੇ ਆ ਮੇਰੇ ਮੁੰਡਾ ਕੁੜੀ ਆਈਲੈਟਸ ਕਰਕੇ ਕੈਨੇਡਾ ਚਲੇ ਗਏ। ਇਹਨਾਂ ਦੀ ਵੋਟ ਭਾਵੇਂ ਕੱਟ ਦਿਓ, ਇਹਨਾਂ ਕਿਹੜਾ ਇੱਥੇ ਪਾਉਣੀ ਆ। ਸੁੱਖ ਨਾਲ ਇਹ ਤਾਂ ਉੱਥੇ ਪੀ ਆਰ ਹੋ ਗਏ। ਤੂੰ ਵੀ ਭਾਈ ਹੱਦ ਐ, ਜਿਹੜੇ ਜਿਉਂਦੇ ਆ ਉਹਨਾਂ ਦੀ ਵੋਟ ਕਟਾਉਣ ਨੂੰ ਫਿਰਦੀ ਆ, ਜਿਹੜਾ ਮਰ ਗਿਆ ਉਹਦੀ ਵੋਟ ਕਟਾਈ ਨਹੀਂ। ਨਾ ਵੀਰਾ, ਕਟਾਉਂਦਾ ਕੌਣ? ਪਹਿਲਾਂ ਪੁੱਤ ਚਿੱਟਾ ਪੀ ਕੇ ਮਰ ਗਿਆ ਤੇ ਪਿੱਛੋਂ ਉਹਦੇ ਗਮ 'ਚ ਮੇਰਾ ਜੇਠ ਸ਼ਰਾਬ ਪੀ ਕੇ ਮਰ ਗਿਆ। ਵਿਚਾਰੀ ਜਠਾਣੀ ਘਰ ਨੂੰ ਜਿੰਦਰਾ ਮਾਰ ਕੇ ਮਾਪੀਂ ਜਾ ਬੈਠੀ। ਭੈਣ ਮੇਰੀਏ, ਇਹ ਤੇਰੇ ਇਕੱਲੇ ਘਰ ਦੀ ਕਹਾਣੀ ਨਹੀਂ, ਪੂਰੇ ਪੰਜਾਬ ਦੀ ਕਹਾਣੀ ਆ।
ਅਸੀਂ ਓਨੀਆਂ ਨਵੀਆਂ ਵੋਟਾਂ ਨਹੀਂ ਬਣਾਈਆਂ ਜਿੰਨੀਆਂ ਚਿੱਟਾ ਪੀ ਕੇ ਮਰੇ ਗੱਭਰੂਆਂ ਦੀਆਂ ਕੱਟੀਆਂ। ਹਾਂ ਸੱਚ, ਮੈਂ ਪੁੱਛਣਾ ਭੁੱਲ ਗਿਆ, ਮਾਤਾ ਨੂੰ ਕੀ ਰੋਗ ਆ? ਕੁਝ ਕੁ ਸਾਲ ਪਹਿਲਾਂ ਅਧਰੰਗ ਹੋ ਗਿਆ ਸੀ। ਬਥੇਰਾ ਇਲਾਜ ਵੀ ਕਰਵਾਇਆ ਤੇ ਓੜ-ਪੋੜ ਵੀ ਕੀਤੇ, ਪਰ ਕਾਹਨੂੰ ਜੀ, ਮੱਥੇ ਦੀਆਂ ਲਿਖੀਆਂ ਭੋਗਣੀਆਂ ਪੈਂਦੀਆਂ। ਪਹਿਲਾਂ ਜਵਾਕ ਇੱਥੇ ਸੀ, ਉਹ ਤੇ ਉਹਨਾਂ ਦੇ ਆੜੀ ਜਾਂ ਆਂਢ-ਗੁਆਂਢ ਬੇਬੇ ਦਾ ਮੰਜਾ ਧੁੱਪੇ ਛਾਵੇਂ ਕਰਵਾ ਦਿੰਦੇ ਸੀਗੇ, ਪਰ ਹੁਣ ਉਹ ਸਾਰੇ ਕੈਨੇਡਾ ਚਲੇ ਗਏ। ਪਿਛਲੀ ਵਾਰ ਛੁੱਟੀ ਆਏ ਮੇਰੇ ਸਿਰ ਦੇ ਸਾਈਂ ਨੇ ਮੰਜੇ ਨੂੰ ਪਹੀਏ ਲਵਾ ਦਿੱਤੇ। ਹੁਣ ਮੈਨੂੰ ਲੋਕਾਂ ਦੀਆਂ ਮਿੰਨਤਾਂ ਨਹੀਂ ਕਰਨੀਆਂ ਪੈਂਦੀਆਂ, ਇਕੱਲੀ ਰੋੜ੍ਹ ਕੇ ਧੁੱਪੇ ਛਾਵੇਂ ਕਰ ਲੈਂਦੀ ਹਾਂ। ਤੁਰਨ ਲੱਗੇ ਨੇ ਮੈਂ ਮਾਤਾ ਨੂੰ ਫਤਿਹ ਬੁਲਾਈ ਤੇ ਹੌਸਲਾ ਦਿੱਤਾ, ਪਰ ਮਾਤਾ ਫਿੱਸ ਪਈ। ਪੁੱਤ, ਕੋਕੋ ਅੱਜ ਕੱਲ੍ਹ ਬਹੁਤ ਬੇਰਹਿਮ ਹੋ ਗਈ ਹੈ। ਉਹ ਦਾਦੀ ਕੋਲੋਂ ਪੋਟਲੀ ਨਹੀਂ, ਪੋਤੇ ਪੋਤੀਆਂ ਹੀ ਖੋਹ ਕੇ ਲੈ ਜਾਂਦੀ ਹੈ। ਮੈਂ ਨਿਰਉੱਤਰ ਚੋਰਾਂ ਵਾਂਗ ਉਸ ਘਰ ਚੋਂ ਬਾਹਰ ਆ ਗਿਆ, ਜਿਸ ਘਰ ਨੂੰ ਡਾਲਰਾਂ ਦੀ ਨਹੀਂ, ਸਗੋਂ ਡਾਲਰ ਕਮਾਉਣ ਵਾਲੇ ਹੱਥਾਂ ਦੀ ਜ਼ਿਆਦਾ ਲੋੜ ਸੀ। ਮੇਰੇ ਕੋਲ ਕਿਹੜਾ ਸ਼ੋਲੇ ਫਿਲਮ ਦੇ ਲੰਬੂ ਵਾਲਾ ਸਿੱਕਾ ਸੀ, ਜਿਸ ਨਾਲ ਮੈਂ ਟੌਸ ਕਰਦਾ ਬਈ ਕੰਮ ਕਰਾਂ ਕਿ ਨਾ। ਦੂਸਰੇ ਦਿਨ ਵੀਰਵਾਰ ਸੀ। ਚੜ੍ਹਦੇ ਵੱਲ ਪੀਰਾਂ ਦੀ ਖਾਨਗਾਹ ਵੱਲ ਲੋਕ ਵਹੀਰਾਂ ਘੱਤ ਕੇ ਜਾ ਰਹੇ ਸਨ। ਮੈਂ ਉਸ ਵੇਲੇ ਹੈਰਾਨ ਰਹਿ ਗਿਆ ਜਦ ਭੁਲੇਖੇ ਨਾਲ ਪੰਜਾਬੀ ਸੂਟਾਂ ਨਾਲ ਫੱਬੀਆਂ ਜਾਂਦੀਆਂ ਔਰਤਾਂ ਨੂੰ ਵੋਟਰ ਸੂਚੀ ਦੀਆਂ ਵੋਟਾਂ ਬਾਰੇ ਪੁੱਛਣ ਲੱਗਾ। ਉਹ ਹਿੰਦੀ ਬੋਲਣ ਲੱਗੀਆਂ, ਭਈਆ ਹਮੇਂ ਨਹੀਂ ਮਾਲੂਮ, ਹਮ ਠਹਿਰੇ ਪਰਦੇਸੀ। ਇਹਦੇ ਵਿੱਚ ਮੇਰਾ ਕਸੂਰ ਨਹੀਂ ਸੀ। ਸਾਡੀਆਂ ਤਾਂ ਹੁਣ ਐਮਾਜ਼ੋਨ ਤੋਂ ਕੱਪੜੇ ਖਰੀਦ ਕੇ ਪਾਉਣ ਲੱਗ ਪਈਆਂ। ਟੱਚ ਫੋਨ ਬਾਹਰ ਗਏ ਜਵਾਕਾਂ ਨੇ ਲੈ ਦਿੱਤੇ ਸਨ। ਸਾਰਾ ਦਿਨ ਡੰਗਰ ਨਾਲ ਡੰਗਰ ਹੋਣ ਵਾਲੇ ਲੋਕ ਹੁਣ ਡੰਗਰ ਵੇਚ ਕੇ ਵਿਹਲੇ ਸਨ। ਸੋ ਉਹਨੀਂ ਹੱਥੀਂ ਫੋਨ ਫੜ ਲਏ ਤੇ ਇਹਨਾਂ ਪਰਦੇਸੀਆਂ ਨੇ ਰੰਬੇ ਦਾਤੀਆਂ। ਗੱਲ ਕੀ, ਜਿਹਨੇ ਜਿਸ ਦੇਸ਼ ਰਹਿਣਾ ਉਹੋ ਜਿਹਾ ਪਹਿਰਾਵਾ ਤੇ ਧੰਦਾ ਉਹਨੇ ਕਰਨਾ ਹੀ ਹੈ। ਅਗਲੇ ਘਰ ਦਾ ਬੂਹਾ ਖੜਕਾਉਣ ਦੀ ਲੋੜ ਹੀ ਨਹੀਂ ਪਈ। ਇੱਕ ਸਬਜ਼ੀ ਵਾਲਾ ਆਪਣੇ ਰੇਹੜੇ ਤੇ ਸਬਜ਼ੀ ਰੱਖ ਰਿਹਾ ਸੀ। ਨਾਂ ਪੁੱਛਣ ਤੇ ਉਹਨੇ ਆਪਣਾ ਨਾਮ ਰਹਿਮਾਨ ਸ਼ੈਟੀ ਦੱਸਿਆ, ਜਿਸ ਦੀਆਂ ਵੋਟਾਂ ਮੇਰੀ ਸੂਚੀ ਵਿੱਚ ਸਨ। ਰਹਿਮਾਨ, ਤੁਹਾਡੀਆਂ ਚਾਰ ਵੋਟਾਂ, ਆਪਣਾ, ਰਿਹਾਨਾ ਸ਼ੈਟੀ, ਸਲੋਨੀ, ਆਰੂਸ਼ੀ ਦਾ ਅਧਾਰ ਕਾਰਡ ਲਿਆ। यह लीजिए मास्टर जी, हमरा और हमारी बीवी का कार्ड, मगर हमारी बेटियों के कार्ड हमारे पास नहीं है। कोई बात नहीं है, अगर उनकी शादी हो गई है तो मैं वोट काट देता हूँ। नहीं मास्टर जी, वो तो मेरा नाक काट गई है, अब वोट काटने का क्या है। मगर रहमान, मैंने कागज का तो पेट भरना है। पेट के लिए तो मैं अपना गांव छोड़कर इस पिंड में आया था। सिर छुपाने के लिए कभी इस घर कभी उस घर में रहना पड़ा। लड़कियां बड़ी थीं, बेटा तो अभी दस बरस का है। माँ के साथ लोगों के घर काम कराती और यहीं सरकारी स्कूल में पढ़ती थी।
दोनों ने इसी गांव के छोरों के साथ शादी कर ली। मैं क्या करता, खुदा की क्यामत समझकर भूल गया। ਮਾਸਟਰ ਸੋਚ-ਸੋਚ ਹੈਰਾਨ ਸੀ ਕਿ ਵੋਟਰ ਕਾਰਡ ਨਾਲ ਅਧਾਰ ਕਾਰਡ ਲਿੰਕ ਕਰਨਾ ਆ ਜਾਂ ਆਪਣੇ ਲਿੰਕ ਬਣਾਉਣਾ ਆ। ਰਹਿਮਾਨ, ਇੱਕ ਕਹਾਵਤ ਹੈ ਕਿ ਹਰ ਮੋੜ ਤੇ ਇੱਕ ਹਾਦਸਾ ਤੁਹਾਡਾ ਇੰਤਜ਼ਾਰ ਕਰ ਰਿਹਾ। ਤੇਰੀ ਬਰਾਦਰੀ ਵਿੱਚ ਹੀ ਨਹੀਂ, ਇਹ ਲਵ ਮੈਰਿਜ ਤਾਂ ਸਾਡੇ ਵਰਗਿਆਂ ਵਿੱਚ ਵੀ ਹੋ ਰਿਹਾ। ਪਰ ਮਾਪਿਆਂ ਦੇ ਆਪਣੀ ਔਲਾਦ ਪ੍ਰਤੀ ਬਹੁਤ ਸੁਪਨੇ ਹੁੰਦੇ ਹਨ। ਚੰਗਾ ਕੀਤਾ ਤੂੰ ਕਿਆਮਤ ਸਮਝ ਭੁੱਲ ਗਿਆ। ਹੁਣ ਮੇਰੇ ਤੇ ਇੰਨੀ ਕੁ ਮਿਹਰਬਾਨੀ ਕਰਕੇ ਪਿੰਡ ਦੇ ਅਜਿਹੇ ਚਿੱਬ ਕੱਢ ਬੰਦੇ ਦੀ ਦੱਸ ਪਾ ਜਿਹੜਾ ਮੇਰੀ ਸਹੀ ਸਹਾਇਤਾ ਕਰ ਸਕੇ। ਮਾਸਟਰ ਜੀ, ਆਪ ਐਸਾ ਕਰੋ, और सामने जहाज वाली कोठी दिखती है ना, वह सूबेदार करमवीर सिंह की है। आप उनके पास चले जाएं, वह आपकी मदद कर देंगे। ਸੋ ਖੁੱਡਾਂ 'ਚ ਪਾਣੀ ਪਾ ਕੇ ਸੱਪ ਨਹੀਂ ਨਿਕਲਦੇ, ਚੂਹੇ ਨਿਕਲਦੇ ਆ। ਇਹ ਸਮਝ ਮਾਸਟਰ ਨੇ ਸੂਬੇਦਾਰ ਕਰਨਜੀਤ ਸਿੰਘ ਦੇ ਬੂਹੇ ਤੇ ਜਾ ਅਲਖ ਜਗਾਈ। ਸੂਬੇਦਾਰ ਬਾਹਰ ਲਾਨ ਵਿੱਚ ਬੈਠਾ ਅਖਬਾਰ ਪੜ੍ਹ ਰਿਹਾ ਸੀ। ਫਤਿਹ ਬੁਲਾ ਕੇ ਮਾਸਟਰ ਨੇ ਅਧਾਰ ਕਾਰਡ ਮੰਗ ਲਿਆ। ਦੇਖੋ ਮਾਸਟਰ ਸਾਹਿਬ, ਸਾਨੂੰ ਤਾਂ ਕੈਨੇਡਾ ਦੀ ਨਾਗਰਿਕਤਾ ਮਿਲੀ ਹੈ। ਮੈਂ ਆਪਣੀ ਧੀ ਕੋਲ ਕੈਨੇਡਾ ਰਹਿਣਾ। ਜਦ ਇੱਥੇ ਰਹਿਣਾ ਹੀ ਨਹੀਂ, ਅਧਾਰ ਕਾਰਡ ਕਾਹਦਾ ਦੇਵਾਂ? ਸੁੱਖ ਨਾਲ ਸੂਬੇਦਾਰ ਸਾਹਿਬ ਜੀ, ਤੁਸੀਂ ਦੇਸ਼ ਦੀ ਸੇਵਾ ਕੀਤੀ ਆ, ਹੁਣ ਪੈਨਸ਼ਨ ਵੀ ਮਿਲਦੀ ਹੋਊ। ਤੁਹਾਡਾ ਆਰ ਪਰਿਵਾਰ, ਬਾਲ ਬੱਚੇ, ਮਹਿਲ ਵਰਗਾ ਤੁਹਾਡਾ ਘਰ ਵੇਖ ਕੇ ਭੁੱਖ ਲਹਿੰਦੀ ਹੈ। ਮਾਸਟਰ ਜੀ, ਸਿਆਣੇ ਆਖਦੇ ਹੁੰਦੇ ਸੀ, ਲੇਖ ਜਾਣਗੇ ਨਾਲੇ, ਉੱਠ ਜਾ ਬਰਮਾ ਨੂੰ। ਬੜਾ ਨਰਕ ਮਿੱਧਿਆ ਸਾਰੀ ਉਮਰ। ਪਹਿਲਾਂ ਫੌਜ ਦੀ ਨੌਕਰੀ ਕੀਤੀ, ਫਿਰ ਗੈਸ ਏਜੰਸੀ ਵਿੱਚ ਸੁਪਰਵਾਈਜ਼ਰੀ, ਮਗਰੋਂ ਘਰਵਾਲੀ ਦੇ ਇਲਾਜ ਤੇ ਬੁੱਕਾਂ ਦੇ ਬੁੱਕ ਰੁਪਏ ਲਾਏ, ਪਰ ਫਿਰ ਵੀ ਬਚਾ ਨਾ ਸਕਿਆ। ਘਰ ਵੀ ਘਰ ਦੇ ਚਿਰਾਗ ਨਾਲ ਸੋਹਣੇ ਲੱਗਦੇ ਆ। ਚਲੋ, ਮੇਰੇ ਤਾਂ ਮੁੰਡਾ ਹੈ ਹੀ ਨਹੀਂ ਸੀ। ਜਿਨ੍ਹਾਂ ਦੇ ਹੈ, ਉਹ ਵੀ ਮਾਂ-ਪਿਓ ਨੂੰ ਛੱਡ ਵਿਦੇਸ਼ਾਂ ਨੂੰ ਜਾ ਰਹੇ ਹਨ। ਸੰਤਾਲੀ ਦੀ ਵੰਡ ਵੇਲੇ ਮਾਵਾਂ ਨੇ ਜਾਨ ਬਚਾਉਣ ਲਈ ਜਵਾਕ ਛੱਡੇ ਸੀ। ਹੁਣ ਹੋਂਦ ਬਚਾਉਣ ਲਈ ਜਵਾਕ ਮਾਪੇ ਤੇ ਦੇਸ਼ ਛੱਡ ਕੇ ਜਾ ਰਹੇ ਹਨ। ਮੇਰੇ ਤਾਂ ਪੁੱਤਰਾ ਇੱਕੋ ਇੱਕ ਧੀ ਸੀ, ਉਹ ਬਾਹਰ ਤੋਰੀ, ਹੁਣ ਉਹਦੇ ਚੁੱਲ੍ਹੇ ਤੇ ਟੁੱਕ ਖਾਨਾ। ਉੱਪਰੋਂ ਜਵਾਈ ਕਹਿੰਦਾ, ਡੈਡੀ ਜੀ, ਭਾਰਤਮਾਲਾ ਪ੍ਰੋਜੈਕਟ ਤਹਿਤ ਲੋਕਾਂ ਦੀ ਜ਼ਮੀਨ ਉਸ ਸੜਕ ਵਿੱਚ ਆਈ ਹੈ। ਸਰਕਾਰ ਨੇ ਸੱਠ ਸੱਠ ਲੱਖ ਦਿੱਤਾ ਲੋਕਾਂ ਨੂੰ। ਤੁਸੀਂ ਘਰ ਤੇ ਜ਼ਮੀਨ ਵੇਚ ਆਓ ਇੰਡੀਆ ਜਾ ਕੇ, ਆਪਾਂ ਕੋਈ ਕੈਨੇਡਾ ਕੰਮ ਤੋਰਾਂਗੇ। ਹੁਣ ਜੇ ਸਭ ਕੁਝ ਵਿਕ ਗਿਆ ਤਾਂ ਵਾਪਸ ਕੈਨੇਡਾ ਜਾਊਂ, ਨਹੀਂ ਇੱਥੇ ਟੁੱਕ ਵਾਲੀ ਰੱਖੀ ਹੈ। ਗੁਰਦੁਆਰੇ ਵਾਲਿਆਂ ਨੂੰ ਮੇਰਾ ਦਸ ਹਜ਼ਾਰ ਫੜਾਇਆ ਬਈ ਜੇ ਕੋਈ ਨਾ ਫੂਕਣ ਆਇਆ ਤਾਂ ਤੁਸੀਂ ਫੂਕ ਦਿਓ। ਨਾ ਨਾ, ਇੰਨਾ ਨਿਰਾਸ਼ ਨਾ ਹੋਵੋ ਸੂਬੇਦਾਰ ਸਾਹਿਬ ਜੀ, ਮਹਾਰਾਜ ਤੁਹਾਨੂੰ ਲੰਮੀ ਉਮਰ ਬਖਸ਼ੇ। ਲਿਆਓ ਅਧਾਰ ਕਾਰਡ, ਸਾਡੇ ਹੁੰਦਿਆਂ ਤੁਹਾਡੀ ਪਿੰਡ ਚੋਂ ਕਿਵੇਂ ਸਾਂਝ ਮੁੱਕ ਜਾਊ। ਸੱਚ ਪੁੱਛੋ ਤਾਂ ਮੈਨੂੰ ਕਈ ਦਿਨ ਹੋ ਗਏ ਪਿੰਡ ਵਿੱਚ ਫਿਰਦੇ ਨੂੰ। ਪਿੰਡ ਦੇ ਜੱਦੀ ਬਸ਼ਿੰਦੇ ਤਾਂ ਪਿੰਡ ਵਿੱਚ ਘੱਟ ਹੀ ਆ, ਪਰਦੇਸੀ ਜ਼ਿਆਦਾ ਹਨ।
ਮਾਸਟਰ ਜੀ, ਸਭ ਸਿਆਸਤ ਦੀਆਂ ਖੇਡਾਂ। ਕੇਰਾਂ ਮੈਂ ਛੁੱਟੀ ਆਇਆ ਸੀ। ਸਰਪੰਚੀ ਦੀਆਂ ਵੋਟਾਂ ਵਿੱਚ ਬਰਾੜਾਂ ਨੇ ਮੈਨੂੰ ਪੋਲਿੰਗ ਏਜੰਟ ਬਣਾ ਕੇ ਬਿਠਾ ਦਿੱਤਾ। ਜਦ ਸਾਲੀ ਮੈਂ ਵੋਟਰ ਸੂਚੀ ਵੇਖੀ, ਮੇਰੇ ਤਾਂ ਐਲ ਜੀ ਦਾ ਰੌਂਦ ਸਿੱਧਾ ਹਿੱਕ 'ਚ ਵੱਜਿਆ। ਸ਼ੰਕਰੀ ਦੇਵੀ, ਊਸ਼ਾ ਰਾਣੀ, ਪੁਸ਼ਪਾ, ਕਾਜਲ, ਬਬਲੂ, ਇਹ ਮੇਰੇ ਪਿੰਡ ਵਿੱਚ ਕਿਹੜਾ ਲਾਣਾ ਆ ਗਿਆ? ਮੇਰੇ ਵਰਗਾ ਉੱਥੇ ਭਾਨੋ ਜਗੀਰੋ ਲੱਭਦਾ ਸੀ, ਜੋ ਸਿਵੇ ਦੀ ਰਾਖ ਬਣ ਚੁੱਕੀਆਂ ਸਨ। ਸਰਪੰਚੀ ਜਿੱਤਣ ਲਈ ਬਰਾੜਾਂ ਨੇ ਨਵਾਂ ਜੁਗਾੜ ਕਰ ਲਿਆ ਸੀ। ਭਾਵ ਬਰਾੜਾਂ ਦੇ ਕੋਲਡ ਸਟੋਰ ਤੇ ਪੱਠੇ ਸਨ। ਉਹਨਾਂ ਲੇਬਰ ਦੀਆਂ ਹੀ ਵੋਟਾਂ ਬਣਾ ਦਿੱਤੀਆਂ ਬਈ ਇਹ ਤਾਂ ਪੱਕੀਆਂ ਭੁਗਤਣੀਆਂ ਹਨ। ਬਿਲਕੁਲ ਸਹੀ ਕਿਹਾ ਜੀ। ਉਹਨਾਂ ਦੀ ਨਵੇਂ ਪਿੰਡ ਨੂੰ ਜਾਂਦੀ ਸੜਕ ਤੇ ਪੂਰੀ ਬਸਤੀ ਬਣੀ ਆ। ਆਹ ਵੇਖੋ, ਹੁਣ ਲਗਭਗ ਦੋ ਸੌ ਵੋਟ ਇਹਨਾਂ ਦੀ ਮੇਰੇ ਕੋਲ ਆ। ਹੁਣ ਇਹਨਾਂ ਨੂੰ ਬਸਤੀਆਂ ਵਸਾਉਣ ਦੀ ਲੋੜ ਨਹੀਂ ਪੈਣੀ। ਕੁਝ ਘਰ ਸਾਡੇ ਵਰਗੇ ਵੇਚ ਜਾਣਗੇ, ਬਾਕੀ ਘਰਾਂ ਵਿੱਚ ਇਹ ਪ੍ਰਵਾਸੀ ਡੇਰੇ ਲਾ ਲੈਣਗੇ, ਉਹ ਵੀ ਬਿਲਕੁਲ ਫ੍ਰੀ। ਹੋਰ ਤਾਂ ਹੋਰ, ਘਰਾਂ ਦੀ ਸਾਂਭ ਸੰਭਾਲ ਲਈ ਵਿਦੇਸ਼ਾਂ 'ਚੋਂ ਪੈਸੇ ਵੀ ਆਉਣਗੇ, ਕਿਉਂਕਿ ਸੁੰਨੇ ਘਰਾਂ ਦੇ ਬੂਹੇ ਬਾਰੀਆਂ ਸੱਬਲਾਂ ਨਾਲ ਪੱਟ ਕੇ ਚਿੱਟੇ ਵਾਲੇ ਸਮਾਨ ਲੈ ਜਾਂਦੇ ਹਨ। ਜਵਾਨੀ ਵਿਦੇਸ਼ਾਂ ਵਿੱਚ ਰੁਲ ਰਹੀ ਹੈ ਤੇ ਬੁਢਾਪਾ ਪੰਜਾਬ ਵਿੱਚ। ਸਾਡੀਆਂ ਤੀਵੀਆਂ ਉੱਥੋਂ ਦੇ ਕਲਚਰ ਵਿੱਚ ਰਲ ਜਾਣਗੀਆਂ ਤੇ ਇਹ ਇੱਥੋਂ ਦੇ। ਜੀ, ਇੰਟਰਨੈਟ ਨੇ ਸਾਡਾ ਸੰਸਾਰ ਇੱਕ ਗਲੋਬਲ ਪਿੰਡ ਬਣਾ ਦਿੱਤਾ। ਮਾਸਟਰ ਜੀ, ਆਪਣੀ ਦੋਨਾਂ ਦੀ ਸੋਚ ਵਿੱਚ ਇਹੀ ਫਰਕ ਹੈ। ਅਸੀਂ ਸਰਹੱਦਾਂ ਤੇ ਖੜ੍ਹ ਕੇ ਸੋਨੇ ਦੀ ਚਿੜੀ ਵਰਗੇ ਆਪਣੇ ਦੇਸ਼ ਦੀ ਰਖਵਾਲੀ ਕੀਤੀ ਹੈ ਤੇ ਹੁਣ ਆਪਣੀ ਸਟੇਟ ਦਾ ਹਾਲ ਵੇਖ ਕੇ ਧਾਹ ਨਿਕਲਦੀ ਹੈ। ਤੂੰ ਗਲੋਬਲ ਪਿੰਡ ਦੀ ਗੱਲ ਕਰਦਾ, ਮੇਰੇ ਪਿੰਡ ਦਾ ਤੂੰ ਹਾਲ ਵੇਖ ਰਿਹਾ? ਉਹ ਯਾਰ, ਮੇਰਾ ਪਿੰਡ ਹੀ ਗਵਾਚ ਗਿਆ, ਜਿੱਥੇ ਮੈਂ ਜੰਮਿਆ ਪਲਿਆ ਜਵਾਨ ਹੋਇਆ। ਉਹ ਜਿਹੜੇ ਘਰਾਂ ਵਿੱਚ ਸਿਹਰੇ ਵੱਜਦੇ, ਖੁਸਰੇ ਨੱਚਦੇ, ਗਿੱਧੇ ਦੀਆਂ ਧਮਾਲਾਂ ਪੈਂਦੀਆਂ ਸਨ, ਸਭ ਬੀਤੇ ਵੇਲੇ ਦੀਆਂ ਗੱਲਾਂ ਹੋ ਗਈਆਂ। ਹੁਣ ਤਾਂ ਪੋਲੇ ਜਿਹੇ ਮੂੰਹ ਨਾਲ ਘਰ ਵਾਲੀ ਆਪਣੇ ਘਰ ਵਾਲੇ ਨੂੰ ਕਹਿ ਦਿੰਦੀ ਆ, ਜੀ ਕੀ ਬਣਾਵਾਂ, ਦੋ ਤਾਂ ਜਾਣੇ ਆ, ਬੰਗਾਲੀ ਦੀਆਂ ਸਮੋਸੇ ਜਾਂ ਬਰਗਰ ਫੜ ਲਿਆਓ। ਇਹੀ ਹਾਲ ਉਧਰ ਜਵਾਕਾਂ ਦਾ। ਜਦ ਤੱਕ ਪੀ ਆਰ ਹੋਣਗੇ ਤਦ ਤੱਕ ਪਤਾ ਨਹੀਂ ਕਿਹਨੇ ਕਿਹਨੇ ਰੱਬ ਦੇ ਘਰ ਜਾ ਕੇ ਪੀ ਆਰ ਹੋ ਜਾਣਾ। ਮੇਰੇ ਵਰਗੇ ਨੂੰ ਝੋਰਾ ਕਿ ਅਰਥੀ ਨੂੰ ਮੋਢਾ ਦੇਣ ਵਾਸਤੇ ਪੁੱਤ ਹੈ ਹੀ ਨਹੀਂ, ਤੇ ਉਹ ਜਿਨ੍ਹਾਂ ਦੇ ਹੈਗੇ ਆ ਉਹਨਾਂ ਨੂੰ ਕਿਹੜਾ ਨਸੀਬ ਹੋਣਾ ਕਿ ਨਹੀਂ? ਜਿਨ੍ਹਾਂ ਦਾ ਤੈਨੂੰ ਤੇ ਮੈਨੂੰ ਝੋਰਾ ਬਈ ਇਹ ਪਿੰਡ ਦੇ ਮੂਲ ਨਿਵਾਸੀ ਨਹੀਂ, ਪਰਦੇਸੀ ਹੈ, ਅਖੀਰ ਇਹੀ ਆਪਣੀ ਮਿੱਟੀ ਸਾਂਭਣਗੇ। ਉਹ ਫਿਰ ਮਿੱਟੀ ਚਾਹੇ ਸਰੀਰ ਦੀ ਹੋਵੇ ਚਾਹੇ ਧਰਤੀ ਮਾਤਾ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਇਹ ਵੀ ਇੱਕ ਸੱਚ ਹੈ। ਇਹ ਦੂਸਰਾ ਪਹਿਲੂ ਆ, ਜਿੱਥੇ ਪਰਦੇਸੀਆਂ ਨੂੰ ਪੰਜਾਬ ਚੋਂ ਭਜਾਇਆ ਜਾ ਰਿਹਾ, ਉੱਥੇ ਪੰਜਾਬ ਦੇ ਮੂਲ ਨਿਵਾਸੀਆਂ ਨੂੰ ਖੁਦ ਸੋਚਣਾ ਚਾਹੀਦਾ ਕਿ ਇਹ ਜਿਹੜੀ ਜਗ੍ਹਾ ਖਾਲੀ ਕੀਤੀ ਹੋਈ ਆ, ਇਹਦੀ ਪੂਰਤੀ ਕੋਈ ਨਾ ਕੋਈ ਤਾਂ ਕਰੇਗਾ ਹੀ ਨਾ। ਦੋਸਤੋ, ਹੁਣ ਤੁਸੀਂ ਦੱਸਿਓ ਕਿ ਇਸ ਵਿੱਚ ਜ਼ਿਆਦਾ ਦੋਸ਼ ਸਰਕਾਰ ਦਾ ਜਾਂ ਫਿਰ ਉਹਨਾਂ ਲੋਕਾਂ ਦਾ ਜੋ ਪੰਜਾਬ ਛੱਡ ਕੇ ਬਾਹਰ ਨੂੰ ਭੱਜ ਰਹੇ ਹਨ। ਜ਼ਰੂਰ ਦੱਸਿਓ ਆਪਣੇ ਵਿਚਾਰ ਤੇ ਵੀਡੀਓ ਨੂੰ ਫਰਜ਼ ਸਮਝ ਕੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਲੋਕਾਂ ਨੂੰ ਇਹ ਪੱਖ ਸੋਚਣ ਤੇ ਵੀ ਮਜਬੂਰ ਹੋਣਾ ਪਵੇ ਕਿ ਗਲਤੀ ਹੈ ਕਿਸ ਦੀ।
ਲਾਈਕ ਕਰਿਓ ਵੀਡੀਓ, ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਸ਼ੁਕਰੀਆ।